ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਵੜਿੰਗ ਤੋਂ ਕਵਰ ਕਰ ਰਹੇ ਹਾਂ ਦੋਸਤੋ, ਬਾਈ ਜਗਮੀਤ ਦੇ ਘਰੋਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਚਾਰ ਨਗ ਵਿਖਾਉਣੇ ਆ, ਇੱਕ ਤੋਕੜ ਗੱਭਣ ਝੋਟੀ ਦੋਸਤੋ ਤੇ ਇੱਕ ਦੋਸਤੋ ਗੱਭਣ ਝੋਟੀ ਤੇ ਦੋ ਤਾਜ਼ੀਆਂ ਸੂਈਆਂ ਦੋਸਤੋ ਵਹਿੜਾਂ। ਬਾਈ ਕੋਲੇ ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਵਧੀਆ, ਠੀਕ ਠਾਕ।
ਠੀਕ ਆ। ਇੱਕ ਵਾਰੀ ਬਈ ਜਗਮੀਤ ਆਪਣਾ ਨਾ ਨੰਬਰ ਦੱਸ ਦੀ।
ਮੇਰਾ ਨੰਬਰ ਹੈਗਾ ਜੀ ਬਾਹਠ ਅੱਠ ਉਣੰਜਾ ਦਸ ਚਾਰ ਸੌ ਨੌ ਜੀ।
ਠੀਕ ਆ। ਤੇ ਅੱਜ ਕਿੰਨੇ ਨਗ ਬਾਈ ਵਿਕਾਊ?
ਆਪਣੇ ਕੋਲ ਜੀ ਚਾਰ ਨਗ ਆ, ਦੋ ਤਾਂ ਗਾਈਆਂ, ਸਾਹੀਵਾਲ ਤੇ ਜਰਸੀ ਕ੍ਰਾਸ, ਇਹ ਸਾਹੀਵਾਲ ਆ, ਇੱਕ ਤਿਆਰ ਗੱਭਣ ਮੱਝ ਦੇ, ਇੱਕ ਤੋਕੜ ਗੱਭਣ ਝੋਟੀ।
ਠੀਕ ਹੈ, ਠੀਕ ਠੀਕ ਆ।
ਹਾਂਜੀ,
ਬਈ ਇਹ ਸਾਹਮਣੇ ਵੈੜ ਖੜੀ ਆ, ਇਹਦੀ ਗੱਲ ਕਰ ਲਈਏ, ਕਿੰਨਵਾਂ ਸੂਆ ਸੂੰਦੀ ਹੈ? ਕ੍ਰੋਸ ਅੰਗ ਦੇ ਵਿੱਚ ਸਾਹੀਵਾਲ।
ਇਹ ਰੀ ਨਾਲ ਤੀਜਾ ਸੂਆ ਜੀ, ਕਹਿਣ ਨੂੰ ਤਾਂ ਆਪਾਂ ਦੂਜਾ ਕਹਿ ਦਈਏ, ਰੀ ਨਾਲ ਤੀਜਾ ਸੂਆ ਸੂਈ ਆ, ਪਰਸੋਂ ਦੀ ਸੂਈ ਆ ਜੀ।
ਠੀਕ ਆ। ਤੇ ਪਰਸੋਂ ਦੀ ਸੂਈ ਆ, ਤੀਜਾ ਸੂਆ ਸੂਈ ਆ।
ਹਾਂਜੀ ਹਾਂਜੀ, ਬੱਚਾ ਜੀ ਮਗਰ ਆ ਵੇਖੋ।
ਬੱਚਾ ਕੀ ਦੇਤਾ ਬਈ? ਵੱਛਾ ਮਗਰ।
ਹਾਂਜੀ ਹਾਂਜੀ, ਸਾਹੀਵਾਲ ਬੱਚਾ ਜੀ ਮਗਰ।
ਠੀਕ ਆ। ਲਓ ਵੀ ਸੱਜਣੋ, ਸਾਹੀਵਾਲ ਕ੍ਰੋਸ ਜਿਹਾ ਗਿਰ ਦੇ ਨਾਲ ਤੇ ਵੱਛਾ ਹੈਗਾ ਮਗਰ।
ਹਾਂਜੀ,
ਤੇ ਬਈ ਹੁਣ ਬੌਲੇ ਦੀ ਗੱਲ ਕਰ ਲਈਏ ਤਾਂ ਬੌਲਾ ਕਿੰਨਾ ਇਸ ਵਕਤ ਤੇ?
ਬੋਲਾ ਜੀ ਇਸ ਟਾਈਮ ਥੱਲੇ ਚੌਦਾਂ ਕਿਲੋ ਡੱਬੇ ਵਾਲਾ ਤਿਆਰ ਆ, ਭਾਵੇਂ ਅਗਲਾ ਦੋ ਡੰਗ ਤਿੰਨ ਡੰਗ ਚੋ ਕੇ ਲੈ ਜੇ,
ਠੀਕ ਠੀਕ ਆ, ਜਾਣੀ ਕਿ ਚੌਦਾਂ ਲੀਟਰ ਚਵਾ ਦਿਆਂਗੇ।
ਚਵਾ ਕੇ ਲੈ ਜੇ।
ਠੀਕ ਆ। ਚਵਾਈ ਦੀ ਸਾਫ ਸੁਥਰੀ ਹੈ ਬਾਈ?
ਚਵਾਈ ਦੀ ਵਧੀਆ ਜੀ, ਸੀਲ ਠੰਡੀ ਬਹੁਤ ਆ। ਕੋਈ ਬੰਦਾ ਇਹ ਨਾ ਕਵੇ ਗਰਮ ਗਾ, ਅਗਲਾ ਹੁਣ ਤਾਂ ਸੂਈ ਸਵਾਈ ਹੈ, ਜਿਵੇਂ ਮਰਜੀ।
ਠੀਕ ਠੀਕ। ਲਓ ਬਈ, ਬਾਈ ਕਹਿੰਦਾ ਨਾ ਸੀਲ ਠੰਡੀ ਦੀ ਗੱਲ ਕਰੀਏ, ਸੀਲ ਠੰਡੀ ਹੈਗੀ ਆ। ਤੁਸੀਂ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ। ਵੇਖ ਸਕਦੇ ਆ, ਸਿੰਗ ਇਹਦੇ ਹੈ ਨਹੀਂ, ਸਿੰਗ ਇਹਦੇ ਦਗਾਏ ਹੋਏ ਆ। ਕ੍ਰੋਸ ਅੰਗ ਦੇ ਵਿੱਚ ਸਾਹੀਵਾਲ। ਥਣ ਹਵਾਨਾ ਤੁਹਾਨੂੰ ਵਿਖਾ ਦਿੰਨੇ ਆ ਦੋਸਤੋ, ਵੇਖ ਸਕਦੇ ਆ ਬਿਲਕੁਲ ਸਾਫ ਸੁਥਰਾ ਥਣ ਆ ਦੋਸਤੋ, ਮੋਟਾ ਮੋਟਾ ਥਣ ਆ, ਸੇਮ ਸਾਈਜ਼ ਆ।
ਚਵਾਈ ਬਹੁਤ।
ਤੇ ਮਿਲਕ ਵੇਨ ਦੇ ਉੱਤੇ ਵੇਖ ਸਕਦੇ ਆ ਤੁਸੀਂ, ਨਿਗਾਹ ਮਾਰ ਸਕਦੇ ਆ। ਤੇ ਹਵਾਨੇ ਦੇ ਉੱਤੇ ਨਾੜਾਂ ਵੇਖੋਗੇ ਨਾ, ਬਹੁਤ ਸੋਹਣੀਆਂ ਨਾੜਾਂ ਉੱਭਰੀਆਂ ਹੋਈਆਂ। ਤੇ ਦੁਪਹਿਰ ਦਾ ਟਾਈਮ ਆ ਦੋਸਤੋ, ਜੇ ਗੱਲ ਕਰੀਏ ਸ਼ਾਮ ਤਾਈਂ ਇਹਨਾਂ ਨੇ ਹਵਾਨੇ ਭਰਨੇ ਆ, ਕਿਉਂਕਿ ਸੁਬਾਹ ਹੀ ਚਵਾਈ ਹੋਈ ਆ। ਇੱਕ ਵਜੇ ਦੇ ਲਗਭਗ ਟਾਈਮ ਹੈਗਾ। ਬਾਈ ਸੁਬਾਹ ਕਿੰਨਾ ਕੁ ਬੋਲਾ ਕੱਢਿਆ ਇਹਦੇ ਥੱਲੋਂ?
ਆਪਾਂ ਸਾਢੇ ਛੇ ਵਜੇ ਚੋਈ ਹੈ ਜੀ, ਸੱਤ ਕਿਲੋ ਬੋਲਾ ਤਿਆਰ ਆ ਜਮਾਂ ਇਸ ਤਰ੍ਹਾਂ।
ਠੀਕ ਹੈ, ਸਾਢੇ ਛੇ ਵਜੇ ਸੱਤ ਕਿਲੋ ਬੋਲਾ ਚੋਇਆ ਆ।
ਹਾਂਜੀ ਹਾਂਜੀ, ਬੱਚੇ ਨੂੰ ਚੁੰਘਾ ਕੇ ਕੋਈ ਅੱਧਾ ਕਿਲੋ ਬੱਚਾ ਵੀ ਚੁੰਘਿਆ ਜੀ।
ਠੀਕ। ਲਓ ਵੀ ਕੋਈ ਅੱਧਾ ਕਿਲੋ ਬਾਈਆਂ ਦਾ ਬੱਚੇ ਨੇ ਚੁੰਘਿਆ ਹੋਣਾ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਸਾਫ ਸੁਥਰੀ ਵਹਿੜ ਆ ਦੋਸਤੋ, ਕਿਉਂਕਿ ਸ਼ਾਮ ਤਾਈਂ ਹਵਾਨੇ ਇਹਨਾਂ ਨੇ ਭਰਨੇ ਆ। ਹੁਣ ਦੁਪਹਿਰ ਦੇ ਇੱਕ ਵੱਜ ਚੁੱਕਿਆ ਇਸ ਵਕਤ। ਸੀਲ ਸਾਊ ਆ, ਬਾਕੀ ਤੁਸੀਂ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ। ਦੇਖ ਸਕਦੇ ਆ ਪੂਰਾ ਖੁੱਲਾ ਹਵਾਨਾ ਦੋਸਤੋ, ਮੀਡੀਅਮ ਕੱਦ ਦੇ ਵਿੱਚ ਆ, ਨਾ ਬਾਹਲੀ ਛੋਟੀ ਤੇ ਨਾ ਬਾਹਲੀ ਵੱਡੀ।
ਬਾਈ ਜਗਮੀਤ, ਇਹਦਾ ਰੇਟ ਕੀ ਕਰ ਦਿਆਂਗੇ?
ਇਹਦਾ ਰੇਟ ਜੀ ਲੈਣ ਦੇਣ ਵਾਲਾ ਹੀ ਹੋਊਗਾ ਬਾਹਠ ਹਜ਼ਾਰ ਰੁਪਏ ਜੀ।
ਬਾਹਠ ਹਜ਼ਾਰ ਰੁਪਏ।
ਹਾਂਜੀ, ਬਾਕੀ ਇੱਕ ਗੱਲ ਹੋਰ ਹੈ ਜੀ, ਫੈਟ ਪੰਜ ਪੰਜ ਆਉਂਦੀ ਹੈ ਜੀ, ਭਾਵੇਂ ਚੈੱਕ ਕਰਾ ਕੇ ਵੀ ਅਗਲਾ ਲਿਜਾ ਸਕਦਾ।
ਠੀਕ ਆ, ਜਾਣੀ ਕਿ ਫੈਂਟ ਚੰਗੀ ਆਉਂਦੀ।
ਬਹੁਤ ਚੰਗੀ ਫੈਟ ਹੈ ਜੀ, ਮਹਿੰਗਾ ਹੀ ਦੁੱਧ ਲੱਗਦਾ ਜੀ ਇਸ ਗਾਂ ਦਾ ਦੋਵਾਂ ਦਾ ਹੀ।
ਠੀਕ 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 ਹੈ। ਲਓ ਵੀ ਸੱਜਣੋ, ਬਾਈਆਂ ਦਾ ਫੈਂਟ ਇਹਨਾਂ ਦੀ ਚੰਗੀ ਆ ਜਾਂਦੀ ਆ। ਤੇ ਰੇਟ ਕਿੰਨਾ ਦੱਸਿਆ ਸੀ?
ਬਾਹਠ ਹਜ਼ਾਰ ਰੁਪਏ ਜੀ।
ਬਾਹਠ ਹਜ਼ਾਰ ਰੁਪਏ।
ਹਾਂਜੀ ਹਾਂਜੀ, ਮਾਨਤਾਨ ਹੋ ਜਾਊਗਾ ਜੀ, ਮਾਨਤਾਨ ਹੀ ਹੋਊਗਾ ਜੀ।
ਮਾਨਤਾਨ ਕਰ ਦਿਆਂਗੇ ਬਾਈ? ਲਓ ਵੀ ਸੱਜਣੋ, ਬਾਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂ। ਇਸ ਤੋਂ ਅੱਗੇ ਦੋਸਤੋ ਸਾਹੀਵਾਲ ਆ, ਸਿੰਗਾਂ ਵਾਲੀ ਆ ਤੇ ਵੀ ਬਾਈ ਠੰਡੀ ਸੀਲ ਆ।
ਇਹ ਵੀ ਬਹੁਤ ਠੰਡੀ ਹੈ ਜੀ, ਬਸ ਕੱਲੇ ਸਿੰਗ ਹੀ ਸਿੰਗ ਆ ਜੀ, ਇਹਦੇ ਗਾਂ ਦਾ ਕੋਈ ਲੇਖਾ ਨਹੀਂ। ਜਿੰਨੇ ਢਾਈ ਲੱਖ ਰੁਪਏ ਮੱਝ ਤੇ ਲਾਉਣਾ ਤੇ ਉਹ ਜੀ ਇੱਕ ਗਾਂ ਹੀ ਲੈ ਜਾਏ ਜੀ, ਬਹੁਤ ਵਧੀਆ ਗਾਂ।
ਠੀਕ ਠੀਕ ਹੈ। ਤੇ ਬਾਈ ਹੁਣ ਬੋਲਾ ਇਹਦੇ ਥੱਲੇ ਕਿੰਨਾ?
ਇਹਦੇ ਥੱਲੇ ਵੀ ਚੌਦਾਂ ਕਿਲੋ ਹੀ ਹੈ ਜੀ।
ਇਹਦੇ ਥੱਲੇ ਵੀ ਚੌਦਾਂ।
ਹਾਂਜੀ, ਉਹ ਦੋ ਘੰਟੇ ਪਹਿਲਾਂ ਸੂਈ ਸੀ, ਇਹ ਦੋ ਘੰਟੇ ਬਾਅਦ ਚ ਸੂਈ, ਇੱਕੋ ਦਿਨ ਹੀ ਸੂਆ ਜੀ।
ਠੀਕ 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 ਆ।
ਜੇਰ ਜੂਰ ਬਿਲਕੁਲ ਕੰਪਲੀਟ ਹੈ ਜੀ ਇਹਨਾਂ ਦੇ।
ਲਓ ਵੀ ਸੱਜਣੋ, ਜੇਰ ਜੂਰ ਬਾਈਆਂ ਦਾ ਕੰਪਲੀਟ ਆ। ਇਹਦੇ ਮਗਰ ਵੀ ਵੱਛਾ ਹੀ ਆ ਦੋਸਤੋ ਆ।
ਬਾਕੀ ਇਹ ਸਿੰਗਾਂ ਦਾ ਕੋਈ ਵੱਟਾ ਨਹੀਂ ਇਹਦਾ ਜੀ, ਜਿਵੇਂ ਮਰਜ਼ੀ ਹੈ ਜਵਾਕ ਨੂੰ ਹੱਥ ਲਾਈ ਜਾਵੇ।
ਠੀਕ ਆ। ਲਓ ਵੀ ਸੱਜਣੋ, ਸਿੰਗਾਂ ਦਾ ਕੋਈ ਵੱਟਾ ਨਹੀਂ, ਚਵਾਈ ਦੀ ਸਾਫ ਸੁਥਰੀ ਆ ਬਾਈ।
ਹਾਂ, ਚਵਾਈ ਵੀ ਸਾਫ ਸੁਥਰੀ ਹੈ ਜੀ, ਦੋ ਮਿੰਟਾਂ 'ਚ ਗਾਂ ਚੋਈ ਜਾਂਦੀ ਆ, ਕੋਈ ਭੂਰ ਛਿੱਟਾ ਨਹੀਂ ਜੀ।
ਠੀਕ ਆ, ਕੋਈ ਭੂ ਠੀਕ, ਕੋਈ ਭੂਰ ਛਿੱਟਾ ਨਹੀਂ। ਲਓ ਵੀ ਸੱਜਣੋ, ਹਵਾਨਾ ਤੁਹਾਨੂੰ ਇਹਦਾ ਵੀ ਵਿਖਾ ਦਿੰਦੇ ਆ ਦੋਸਤੋ, ਵੇਖ ਸਕਦੇ ਆ ਕਰਮਾਂ ਵਾਲੀ ਦਾ ਹਵਾਨਾ ਦੋਸਤੋ ਬਹੁਤ ਸੋਹਣਾ, ਗੈਬ ਗੂਬ ਚੰਗਾ ਦੋਸਤੋ। ਢਿੱਲ ਵੇਖ ਸਕਦੇ ਆ ਦੋਸਤੋ, ਸ਼ਾਮ ਤਾਈਂ ਇਹਨੇ ਹਵਾਨਾ ਭਰਨਾ ਤੇ ਹਵਾਨਾ ਬਹੁਤ ਸੋਹਣਾ ਤੇ ਮੁੱਠੀ ਚਵਾਈ ਵਾਲਾ ਥਣ ਲੱਗੇ, ਦੇਖ ਸਕਦੇ ਆ ਦੋਸਤੋ, ਬਹੁਤ ਸੋਹਣਾ ਥਣ ਲੱਗਿਆ ਗੈਬ ਦੇ ਉੱਤੇ, ਹੈ ਵੀ ਦੋਸਤੋ ਸੋਹਣਾ ਤੇ ਸੋਹਣੇ ਕੱਦ ਕਾਠ ਵਾਲੀ ਆ। ਆਹਾ ਵੱਛਾ ਦੋਸਤੋ ਵੇਖ ਸਕਦੇ ਆ, ਤੀਜਾ ਦਿਨ ਹੋ ਗਿਆ ਅੱਜ ਸੂਈ ਨੂੰ ਇਹਨੂੰ, ਜੇਰ ਜੂ ਰੋਕਿਆ। ਲੈ ਬਈ ਕਾਲੇ ਖੋਲੀ।
ਆ ਸਿੰਗ ਕੋਈ ਸਿੰਗ ਨਹੀਂ ਬਣਾਈ, ਜਿਵੇਂ ਹੈਗਾ ਉਵੇਂ ਹੀ ਹੈ ਬਾਈ।
ਠੀਕ ਹੈ। ਲਓ ਵੀ ਸੱਜਣੋ, ਬਾਈਆਂ ਦਾ ਕੋਈ ਸਿੰਗ ਨਹੀਂ ਬਣਾਏ, ਫੈਂਟ ਬਾਈ ਦੱਸਦਾ ਦੋਵਾਂ ਦੀ ਚੰਗੀ ਆਉਂਦੀ ਏ। ਦੇਖ ਸਕਦੇ ਬਹੁਤ ਸੋਹਣਾ ਦੋਸਤੋ ਖੁੱਲਾ ਹਵਾਨਾ ਦੇ ਥਣ ਵੀ ਕਰਮ ਵਾਲੀ ਨੂੰ ਬਹੁਤ ਸੋਹਣਾ ਲੱਗਿਆ ਦੋਸਤੋ, ਮੋਟਾ ਮੋਟਾ ਥਣ ਆ, ਸੋਹਣੇ ਕੱਦ ਕਾਠ ਵਾਲੀ, ਸੀਲ ਸਾਊ ਹੈਗੀ ਹੈ ਦੋਸਤੋ। ਇੱਥੇ ਆ ਕੇ ਆਪਦੀ ਚਵਾਈ ਕਰਕੇ ਸੌਦਾ ਕਰ ਸਕਦੇ ਆ। ਨਾੜਾਂ ਵੇਖੋ ਨਾ ਹਵਾਨੇ ਤੇ ਦੋਸਤੋ, ਨਾੜਾਂ ਬਹੁਤ ਸੋਹਣੀਆਂ ਉੱਭਰੀਆਂ ਹੋਈਆਂ। ਬਾਈ ਜਗਮੀਤ, ਇਹਦਾ ਰੇਟ ਕੀ ਕਰ ਦਿਆਂਗੇ?
ਇਹਦਾ ਸੱਠ ਹਜ਼ਾਰ ਰੁਪਈਆ ਜੀ।
ਇਹਦਾ ਸੱਠ ਹਜ਼ਾਰ, ਇਹ ਚੋਂ ਹੀ ਮਾਨਤਾਨ ਕਰ ਦਿਆਂਗੇ।
ਸੱਠ ਹਜ਼ਾਰ ਚ ਮਾਨਤਾ ਨਹੀਂ ਹੋਊਗਾ ਜੀ ਇਹਦਾ।
ਠੀਕ ਆ। ਲਓ ਵੀ ਸੱਜਣੋ, ਮਾਨਤਾਨ ਇਹਦੇ ਵਿੱਚੋਂ ਵੀ ਹੋ ਜੂ, ਸੱਠ ਹਜ਼ਾਰ ਰੁਪਈਆ ਇਹਦਾ ਰੇਟ ਆ।
ਹਾਂਜੀ,
ਇਹ ਬਾਈ ਮੱਝ ਦੀ ਕਰ ਕਰ ਲਈਏ ਇਹਦੀ, ਇਹ ਕਿੰਨਵਾਂ ਸੂਆ ਸੂਣ ਵਾਲੀ?
ਇਹ ਜੀ ਹੁਣ ਤੀਜਾ ਸੂਆ ਸੂਣਾ ਜੀ ਮੱਝ ਨੇ ਜੀ।
ਠੀਕ ਆ, ਤੀਜਾ ਸੂਆ ਸੂਣਾ। ਕਿੰਨੇ ਦਿਨ ਪਏ ਆ ਬਾਈ ਸੂਣ ਦੇ ਵਿੱਚ?
ਇਹਦੇ ਉਨੱਤੀ ਤਰੀਕ ਨੂੰ ਦਿਨ ਪੂਰੇ ਆ ਜੀ।
ਉਨੱਤੀ ਤਰੀਕ ਨੂੰ ਦਿਨ ਪੂਰੇ ਆ।
ਹਾਂਜੀ ਹਾਂਜੀ,
ਠੀਕ ਆ। ਤੇ ਦੁੱਧ ਕਿੰਨਾ ਕੁ ਪਾ ਦੂਗੀ ਬਾਈ?
ਇਹਨੇ ਜੀ ਪਹਿਲੇ ਸੂਏ ਚੌਦਾਂ ਕਿਲੋ ਦੁੱਧ ਦਿੱਤਾ ਸੀ, ਦੂਜੇ ਸੂਏ ਅਠਾਰਾਂ ਕਿਲੋ ਜੀ, ਹੁਣ ਵੀਹ ਪਲੱਸ ਦੀ ਉਮੀਦ ਹੈ ਜੀ। ਜੀ
ਠੀਕ ਆ, ਵੀਹ ਪਲੱਸ ਦੀ ਉਮੀਦ ਹੈਗੀ ਮਾਲਕਾਂ।
ਅੱਜ ਇੱਕੀ ਤਰੀਕ ਬਾਈ ਹੋ ਗਈ ਅੱਜ।
ਇੱਕੀ ਬਾਈ ਤਰੀਕ ਹੋ ਗਈ ਹੈ, ਉਨੱਤੀ ਤਰੀਕ ਨੂੰ ਤਾਂ ਇਹਦੇ ਆਪਦੇ ਦਿਨ ਪੂਰੇ ਆ, ਜਿਹੜੇ ਉੱਤੇ ਪੰਜ ਚਾਰ ਦਿਨ ਲੈ ਜੀ ਉਹ ਕਰਮ ਵਾਲੀ ਵੱਖਰੇ ਆ ਜੀ।
ਬਾਈ ਬਾਈ ਹੋ ਗਈ। ਠੀਕ ਠੀਕ ਆ। ਲਓ ਵੀ ਸੱਜਣੋ, ਲਗਭਗ ਨਾ ਜੇ ਗੱਲ ਕਰ ਲਈਏ ਅੱਠਾਂ ਨੌਆਂ ਦਿਨਾਂ ਵਾਂਗੂ ਦੋਸਤੋ ਦਿਨ ਇਹਦੇ ਪਏ ਆ। ਬੰ ਬਾਡੀ ਬਣਤਰ ਦੀ ਗੱਲ ਕਰ ਲਈਏ ਦੋਸਤੋ, ਬਹੁਤ ਸੋਹਣੀ ਆ, ਖੁੱਲੇ ਢਾਂਚੇ ਦੇ ਵਿੱਚ ਆ ਦੋਸਤੋ, ਵੇਖ ਸਕਦੇ ਆ। ਤੇ ਸਿੰਗ ਕੁਆਲਿਟੀ ਵੀ ਦੋਸਤੋ ਬਹੁਤ ਸੋਹਣੀ ਆ, ਬਿਲਕੁਲ ਕੁੰਡਾ ਸਿੰਗ ਆ ਦੋਸਤੋ। ਮੱਥੇ ਦੇ ਵਿੱਚ ਛੋਟਾ ਜਿਹਾ ਫੁੱਲ ਜਿਹਾ ਹੈਗਾ, ਦੇਖ ਸਕਦੇ ਆ, ਬਿਲਕੁਲ ਕੁੰਡਾ ਸਿੰਗ ਆ। ਤੇ ਥਣ ਹਵਾਨਾ ਵੀ ਦੋਸਤੋ ਕਰਮ ਵਾਲੀ ਨੂੰ ਬਹੁਤ ਸੋਹਣਾ ਲੱਗਿਆ। ਨਾੜਾਂ ਵੇਖ ਸਕਦੇ ਆ ਦੋਸਤੋ ਹਵਾਨੇ ਦੇ ਉੱਤੇ, ਤੇ ਗੈਪ ਵੀ ਦੋਸਤੋ ਥਣਾਂ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ, ਪੂਰਾ ਦੋਸਤੋ ਸੋਹਣਾ ਥਣ ਲੱਗਿਆ। ਤੇ ਢਿੱਲ ਵੇਖ ਸਕਦੇ ਆ ਹਵਾਨੇ ਦੇ ਵਿੱਚ, ਬਹੁਤ ਸੋਹਣਾ ਦੋਸਤੋ। ਮਗਰਲੇ ਪਾਸੇ ਨੂੰ ਵੀ ਹਵਾਨਾ ਤੇ ਦੂਜੇ ਪਾਸੇ ਵੀ ਦੋਸਤੋ
ਨਾੜਾਂ ਤੇ ਅਮਰੀਕਨ ਗਾਵਾਂ ਨੂੰ ਲੱਗੀਆਂ ਬਈ।
ਨਾੜਾਂ ਨਾਲ ਹਵਾਨਾ ਭਰਿਆ ਪਿਆ, ਬਹੁਤ ਸੋਹਣੀਆਂ ਨਾੜਾਂ ਹਵਾਨੇ ਦੇ ਉੱਤੇ। ਤੇ ਕੱਦ ਕਾਠ ਵੀ ਦੋਸਤੋ ਪੂਰਾ ਵੱਡਾ।
ਦਸ ਫੁੱਟ ਵੇਲ ਹੋਊਗੀ ਜੀ ਮੱਝ ਦੀ।
ਠੀਕ ਆ। ਲਓ ਵੀ ਬਾਈ ਇਹਦਾ ਵੇਲ ਵੂਲ ਚੰਗੀ ਆ, ਪੂਛ ਅੱਧੋ ਅੱਧ ਵਾਂਗੂ ਤਕਰੀਬਨ ਚਿੱਟੀ ਹੈਗੀ ਆ। ਬਾਡੀ ਬਣਤਰ ਪੂਰਾ ਖੁੱਲਾ ਹਵਾਨਾ ਦੋਸਤੋ, ਥਣ ਸੋਹਣਾ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਬਈ ਤੋਰ ਲਈ। ਲਓ ਵੀ ਬਹੁਤ ਸੋਹਣਾ ਹਵਾਨਾ ਤੇ ਸੀਲ ਸਾਊ ਆ ਦੋਸਤੋ, ਬਹੁਤ ਸ਼ਾਨਦਾਰ ਝੋਟੀ ਆ ਦੋਸਤੋ, ਬਹੁਤ ਸੋਹਣਾ ਸਿੰਗ ਆ, ਖੁੱਲੀ ਬਾਡੀ ਦੇ ਵਿੱਚ ਆ ਦੋਸਤੋ, ਦੇਖ ਸਕਦੇ।
ਜਿੱਥੇ ਖੜਾ ਲਓ ਬਾਈ ਉੱਥੇ ਹੀ ਖੜੀ ਰਹਿੰਦੀ, ਨਾ ਉਪਰਾ ਮੰਨੇ ਨਾ ਕਰੇ।
ਠੀਕ ਆ।
ਬਾਹਲੀ ਕਰਮ ਵਾਲੀ ਚੀਜ਼ ਝੋਟੀ ਆ। ਧੌਣ ਧੂਣ ਦਾ ਗੈਪ ਵੇਖੋ ਕਿੱਡਾ ਲੰਮਾ, ਪੂਰੀ ਧੌਣ ਧੂਣ ਦਾ ਗੈਪ, ਪੂਰੀ ਮੋਹਰਾ ਨਸਲ ਦੀ ਚੰਗੀ ਆ
ਲਓ ਵੀ ਸੱਜਣੋ, ਬਾਈਆਂ ਦਾ ਕਰਮਾਂ ਵਾਲੀ ਸੀਲ ਸਾਊ ਆ। ਲੈ ਚੱਲ ਬਈ, ਬਹੁਤ ਸ਼ਾਨਦਾਰ ਝੋਟੀ ਆ ਦੋਸਤੋ। ਤੀਜੇ ਸੂਏ ਲਈ, ਤੀਜੇ ਸੂਏ ਲਈ ਦੋਸਤੋ ਕਰਮ ਵਾਲੀ ਨੇ ਸੂਣਾ, ਬਾਡੀ ਬਣਤਰ ਬਹੁਤ ਚੰਗਾ। ਬਾਈ ਜਗਮੀਤ, ਇਹਦਾ ਰੇਟ ਕੀ ਕਰਦੇ ਆ?
ਬਈ। ਇਹਦਾ ਰੇਟ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ ਜੀ, ਮਾਨਤਾਨ ਉਹਦੇ ਚ ਹੋ ਜੂਗਾ ਜੀ,
ਠੀਕ ਆ, ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਰੇਟ ਆ, ਮੌਕੇ ਤੇ ਮਾਨਤਾਨ ਹੋ ਜੂ।
ਮਾਨਤਾਨ ਹੋ ਜੂਗਾ ਜੀ।
ਜਿਹੜੇ ਵੀਰ ਦੇ ਦੋਸਤੋ ਇਹ ਝੋਟੀ ਪਸੰਦ ਹੋਵੇ ਤਾਂ ਬਾਈ ਨੂੰ ਕਾਲ ਕਰ ਲਿਓ। ਇਸ ਤੋਂ ਅੱਗੇ ਦੋਸਤੋ ਬਾਈ ਕੋਲੇ ਤੋਕੜ ਗੱਭਣ ਝੋਟੀ ਆ। ਬਾਈ ਇਹ ਕਿੰਨਵਾਂ ਸੂਆ ਹੁਣ ਸੂਣਾ ਇਹਨੇ?
ਇਹ ਪਹਿਲਾ ਸੂਆ ਸੂਈ ਵੀ ਹੈ ਜੀ, ਉਹ ਜੋ ਤੇਰਾਂ ਕਿਲੋ ਦੁੱਧ ਦਿੱਤਾ ਦੋ ਵੇਲਿਆਂ ਦਾ ਜੀ ਇਹਨੇ।
ਠੀਕ ਆ, ਠੀਕ ਆ। ਤੇ ਹੁਣ ਬਾਈ ਕਿੰਨਾ ਇਸ ਵਾਰ?
ਹੁਣ ਇਹ ਹੈਗੀ ਹੈ ਸਾਢੇ ਪੰਜਾਂ ਮਹੀਨੇ ਗੱਭਣ, ਦੁੱਧ ਡਰਾਈ ਹੈ, ਮੰਨ ਲਓ ਇੱਕ ਟਾਈਮ ਦੁੱਧ ਦਿੰਦੀ ਹੈ ਦੋ ਕੁ ਕਿਲੋ, ਪਰ ਅਸੀਂ ਘਰੇ ਚੋਲੀ ਦੀ ਇੱਕ ਨਹੀਂ ਥਾਣ ਹੀ ਚੱਲਦੇ ਵਿਖਾਊਗੀ, ਪਾਸ ਕਰਾਉਂਦੀ ਹੈ ਥਾਣਾ।
ਠੀਕ ਆ, ਯਾਨੀ ਕਿ ਥਣ ਪਾਸ ਕਰਾ ਦੂਗੀ।
ਹਾਂ, ਥਾਣ ਪਾਸ ਕਰਾ ਦੂਗੀ ਜੀ।
ਠੀਕ ਆ। ਤੇ ਕਿੰਨੇ ਚਿਰ ਦੀ ਚੈੱਕ ਹੋ ਗਈ ਬਾਈ?
ਇਹ ਸਾਢੇ ਪੰਜਾਂ ਮਹੀਨੇ ਦੀ ਜੀ।
ਸਾਢੇ ਪੰਜਾਂ ਮਹੀਨਿਆਂ ਦੀ, ਦੂਜੇ ਸੂਏ ਲਈ।
ਹਾਂਜੀ ਹਾਂਜੀ, ਦੂਜੇ ਸੂਏ ਲਈ।
ਲਓ ਵੀ ਸੱਜਣੋ, ਦੂਜੇ ਸੂਏ ਲਈ ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ ਤੇ ਤੁਸੀਂ ਆਪਦਾ ਡਾਕਟਰ ਲਿਆ ਕੇ ਇੱਥੇ ਤਸੱਲੀ ਕਰਵਾ ਕੇ ਲਿਜਾ ਸਕਦੇ ਆ। ਤੇ ਥਣ ਤੁਹਾਡੇ ਪਾਸ ਦੋਸਤੋ ਜੇ ਗੱਲ ਕਰੀਏ ਨਾ, ਆ ਕੇ ਇੱਥੇ ਕਰ ਸਕਦੇ ਆ, ਕਿਉਂਕਿ ਦੋ ਕਿੱਲੋ ਦੁੱਧ ਦੇ ਦਿੰਦੀ ਹੈ ਬਾਈਆਂ ਦਾ, ਕਦੇ ਚੋ ਲਈਦਾ ਕਦੇ ਨਹੀਂ। ਤੇ ਥਣ ਪਾਸ ਕਰਾ ਦੂਗੀ। ਵੈਸੇ ਵੀ ਬਾਈ ਥਣਾਂ ਦੀ ਸਾਫ਼ ਆ, ਓਕੇ।
ਬਹੁਤ ਚੰਗੀ ਚਵਾਈ, ਬਹੁਤ ਚੰਗੀ ਲੱਗੀ ਹੈ ਝੋਟੀ ਦੀ।
ਠੀਕ ਆ। ਲਓ ਵੀ ਸੱਜਣੋ, ਸਿੰਗ ਵੀ ਕੁੰਡਾ ਜਿਹੜਾ ਵੀ ਸਾਹਮਣ ਵਾਸਤੇ ਤੋਕੜ ਗੱਭਣ ਝੋਟੀ ਲੈਂਦਾ ਨਾ, ਸੋਹਣੀ ਤਿਆਰ ਹੋ ਜੂਗੀ, ਕਿਉਂਕਿ ਸਾਢੇ ਪੰਜ ਮਹੀਨੇ ਦੀ ਗੱਭਣ ਆ। ਇਦੂ ਅੱਗੇ ਜਿਹੜਾ ਵੀਰ ਸੇਵਾ ਕਰੂਗਾ ਤੇ ਸੋਹਣੀ ਤਿਆਰ ਕਰ ਲੂਗਾ, ਚਾਰ ਪੈਸੇ ਨਾਲ ਲਾ ਜੂਗੀ। ਦੁੱਧੋਂ ਡਰਾਈ ਵਾਲਾ ਕੰਮ ਹੀ ਆ। ਥਣ ਵੀ ਦੋਸਤੋ ਕਰਮ ਵਾਲੀ ਨੂੰ ਸੋਹਣਾ ਲੱਗਿਆ, ਪੂਰਾ ਲੰਮਾ ਥਣ ਆ। ਬਾਕੀ ਦੁੱਧੋਂ ਡਰਾਈ ਆ ਦੋਸਤੋ, ਉਸ ਢੰਗ ਨਾਲ ਹਵਾਨੇ ਦੀ ਜੱਜਮੈਂਟ ਕਰੋ ਜੀ। ਉਮੀਦ ਇਹਦਾ ਗੱਲ ਕਰ ਲਈਏ ਰੇਟ ਦੀ, ਤੇ ਇਹਦਾ ਰੇਟ ਕੀ ਕਰਦਾ?
ਇਹ ਬਹੱਤਰ ਹਜ਼ਾਰ ਚ ਦੇ ਦਾਂਗੇ ਜੀ ਆਪਾਂ।
ਬਹੱਤਰ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ ਹਾਂਜੀ,
ਠੀਕ ਆ, ਇਹ ਚੋਂ ਹੀ ਮਾਨਤਾਨ ਕਰਦੇ ਹਾਂ।
ਮਾਨਤਾਨ ਕਰ ਦਾਂਗੇ।
ਠੀਕ ਆ। ਲਓ ਵੀ ਸੱਜਣੋ, ਇਹਦਾ ਰੇਟ ਬਹੱਤਰ ਹਜ਼ਾਰ ਰੁਪਈਆ। ਸੋਹਣੇ ਕੱਦ ਕਾਠ ਵਾਲੀ ਝੋਟੀ ਆ। ਅੱਜ ਦੀ ਵੀਡੀਓ ਦੇ ਵਿੱਚ ਚਾਰ ਨਗ ਸੀ, ਚਾਰਾਂ ਦੀ ਪ੍ਰੋਪਰ ਡਿਟੇਲ ਤੁਹਾਨੂੰ ਲੈਤੀ ਆ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ ਜੀ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।